ਅੱਜ ਦੀ ਕੰਪਲੇਂਟ ਆਪਣੇ ਕੋਲ ਆਈ ਆ ਪਿੰਡ ਮਦਰ ਮਥਰਾ ਭਾਗੀ। ਪਿੰਡ ਦਾ ਨਾਮ ਸੁਣ ਕੇ ਵੀ ਕਈ ਵੀਰ ਬਹੁਤ ਖੁਸ਼ ਹੁੰਦੇ ਆ ਤੇ ਕਹਿੰਦੇ ਆ ਵੀ ਅਸੀਂ ਤੁਹਾਡੀ ਵੀਡੀਓ ਨਾ, ਵੀਡੀਓ ਦੇ ਵਿੱਚ ਵਿੱਚ ਜਦੋਂ ਪਿੰਡਾਂ ਦੇ ਨਾਂ ਸੁਣਦੇ ਆ ਤੇ ਬੜਾ ਜ਼ਿਆਦਾ ਮਜ਼ਾ ਆਉਂਦਾ। ਪਿੰਡਾਂ ਦੇ ਨਾਂ ਵੱਖਰੇ ਵੱਖਰੇ, ਕਦੀ ਨਾਂ ਸੁਣੇ ਨਹੀਂ ਹੁੰਦੇ ਤੇ ਉਹ ਪਿੰਡਾਂ ਦੇ ਵਿੱਚ ਤੁਸੀਂ ਦਰਸ਼ਨ ਕਰਵਾ ਦਿੰਦੇ ਹੋ। ਪਹਿਲਾਂ ਤਾਂ ਜਦੋਂ ਕਸਟਮਰ ਦਾ ਫੋਨ ਆਇਆ ਨਾ ਤੇ ਉਹਨੇ ਨਾਮ ਲਿਆ ਪਿੰਡ ਦਾ ਤੇ ਮੈਨੂੰ ਸੁਣ ਕੇ ਅਜੀਬ ਜਿਹਾ ਲੱਗਿਆ, ਤੇ ਹੌਲੀ ਹੌਲੀ ਜਦੋਂ ਨਾਮ ਬੋਲਦੇ ਗਏ ਤੇ ਮੂੰਹ ਦੇ ਉੱਪਰ ਚੜ੍ਹਦਾ ਗਿਆ। ਤੇ ਇਹ ਜਿਹੜਾ ਏ ਮਾਝੇ ਏਰੀਆ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਿੰਡ ਪੈਂਦਾ ਹੈਗਾ। ਤੇ ਆਹ ਜਿਹੜੀਆਂ ਸਾਰੀਆਂ ਸੜਕਾਂ ਨੇ, ਇਹ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਵਿੱਚ ਹੀ ਸੜਕਾਂ ਆਉਂਦੀਆਂ ਨੇ। ਇੱਧਰ ਕਿਸੇ ਨੇ ਸੋਚਿਆ ਨਹੀਂ ਹੋਵੇਗਾ ਵੀ ਇਹ ਜਿਹੜਾ ਏਰੀਆ ਬਿਲਕੁਲ ਬਾਰਡਰ ਦੇ ਉੱਪਰ ਹੈ, ਭਾਰਤ ਪਾਕਿਸਤਾਨ ਦੀ ਜਿਹੜੀ ਹੱਦ ਪੈ ਜਾਂਦੀ ਹੈ, ਉਧਰਲੇ ਬੰਨੇ ਇੰਨੀਆਂ ਵਧੀਆ ਸੜਕਾਂ ਬਣੀਆਂ ਹੋਈਆਂ ਨੇ ਤੇ ਆਪਣਾ ਦੇਸ਼ ਜਿਹੜਾ ਨਾ ਬਹੁਤ ਤਰੱਕੀ ਕਰਦਾ ਪਿਆ। ਨਾਮ ਹੀ ਬੋਲਣਾ ਔਖਾ ਜਿਹਾ। ਆਹ ਸਰਕਾਰੀ ਮਿਡਲ ਸਕੂਲ ਹੈ, ਮੱਧਰ ਮਥਰਾ ਭਾਗੀ। ਵੇਖ ਲਓ ਤੁਸੀਂ, ਸਕੂਲ ਬੰਦ ਹੈ ਅੱਜ। ਲੱਗਦਾ ਜਮਾਂ ਹੀ ਬਾਰਡਰ ਦੇ ਉੱਪਰ ਹੈ। ਅਗਲੇ ਬੰਨੇ ਆ ਪਾਕਿਸਤਾਨ ਵਾਲਾ ਮੈਨੂੰ ਲੱਗਦਾ ਮਾਹੌਲ ਜਿਹਾ ਵਾਲੀ ਜਮਾਂ ਹੀ ਆਏ ਆ ਗਏ ਐਂਡ ਤੇ, ਪੰਜਾਬ ਦੇ ਪਿੰਡਾਂ ਦਾ ਐਂਡ ਹੀ ਹੈ। ਆਹ ਸਾਰੀ ਡਰੇਨ ਜਿਹੀ ਬਣੀ ਹੈ ਤੇ ਇੱਧਰਲੇ ਬੰਨੇ ਮੈਨੂੰ ਲੱਗਦਾ ਪਾਕਿਸਤਾਨ ਦੀ ਹੱਦ ਲੱਗਦੀ ਹੋਵੇ ਪੱਕਾ। ਆ ਗਈ ਆ ਪੀਰ ਬਾਬਾ ਰੰਗਲੇ ਸ਼ਾਹ ਦੀ ਦਰਗਾਹ ਹੈ। ਇੱਥੋਂ ਫੋਨ ਕੀਤਾ ਤੇ ਆਉਣਗੇ ਹੁਣ ਅੱਗੋਂ ਆਪਾਂ ਨੂੰ ਲੈਣ ਬਾਈ ਹੋਣੀ। ਆਹ ਬਾਈ ਆਇਆ, ਆਹ ਵੀਰ ਆਇਆ ਆਪਾਂ ਨੂੰ ਅੱਗੋਂ ਲੈਣ ਮੋਟਰਸਾਈਕਲ ਤੇ। ਤੇ ਪਿੰਡ ਦੇ ਵਿੱਚ ਵੜ ਕੇ ਵੇਖਿਆ, ਹਾਲਾਤ ਜ਼ਿਆਦਾ ਕੋਈ ਐਡੇ ਵਧੀਆ ਨਹੀਂ ਹੈਗੇ, ਕਿਉਂਕਿ ਬੈਕਵਰਡ ਏਰੀਆ ਆ ਜਾਂਦਾ, ਬਾਰਡਰ ਏਰੀਆ ਹੋਣ ਕਰਕੇ। ਆਹ ਵੇਖੋ, ਜਿਹੜੀ ਗਲੀ ਹੈ ਵੀ ਪੂਰੀ ਕੱਚੀ ਹੈ, ਕੱਚਾ ਹੀ ਹੈ ਕੰਮ ਸਾਰਾ। ਹੁਣ ਵੇਖਦੇ ਹਾਂ ਗੱਡੀ ਅੱਗੋਂ ਤੱਕ ਜਾਂਦੀ ਕਿ ਨਹੀਂ ਜਾਂਦੀ। ਆਹ ਵੇਖੋ। ਬਾਹਰਲੀ ਸੜਕ ਜਿਹੜੀ ਹੈ ਨਾ, ਉਹ ਸੜਕ ਕਰਕੇ ਨਹੀਂ ਐਡਾ ਲੱਗਦਾ, ਪਰ ਜਦੋਂ ਪਿੰਡ ਦੇ ਅੰਦਰ ਵੜਦੇ ਆ, ਉਦੋਂ ਪਤਾ ਲੱਗਦਾ। ਇਹ ਲੱਗਿਆ ਆ ਸੈਮਸੰਗ ਕੰਪਨੀ ਦਾ AC, ਲਗਭਗ 3-4 ਸਾਲ ਪੁਰਾਣਾ AC ਆ। ਤੇ ਕਸਟਮਰ ਦੀ ਕੰਪਲੇਂਟ ਇਹ ਆ ਕਿ ਇਹ ਪੂਰੀ ਕੂਲਿੰਗ ਨਹੀਂ ਕਰਦਾ ਹੈਗਾ ਤੇ ਇਸ ਤੋਂ ਇਲਾਵਾ ਇਹ ਡਿਸਪਲੇ ਤੇ ਐਰਰ ਵੀ ਦੇ ਜਾਂਦਾ ਹੈ। ਹੁਣ AC ਨੂੰ ਆਪਾਂ ਚਲਾ ਕੇ ਚੈੱਕ ਕਰਦੇ ਪਏ ਆ ਤੇ ਆਊਟਡੋਰ ਯੂਨਿਟ ਦੇ ਕੋਲ ਪਹੁੰਚੇ ਆ। ਆਊਟਡੋਰ ਯੂਨਿਟ ਵੀ ਆਪਣੀ ਸਪੀਡ ਦਿਖਾ ਰਿਹਾ ਹੈਗਾ। ਇਨਡੋਰ ਦਾ ਜਿਹੜਾ ਇਹ ਕੋਇਲ ਸੈਂਸਰ ਹੈ, ਇਹ ਕਿਸੇ ਨੇ ਸਾਈਡ ਤੇ ਕੀਤਾ ਹੋਇਆ। ਕਈ ਕਾਰਨ ਹੋ ਸਕਦੇ AC ਦੇ ਵਿੱਚ ਕੂਲਿੰਗ ਨਾ ਹੋਣ ਦੇ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਇਨਡੋਰ ਦੇ ਵਿੱਚ ਮੋਇਸਚਰ ਵੀ ਆਇਆ ਹੋਇਆ ਤੇ ਇਹਨਾਂ ਨੇ ਗੈਸ ਵੀ ਭਰਾਈ ਆ ਤੇ ਕੁਝ ਟਾਈਮ ਪਹਿਲਾਂ ਕਹਿੰਦੇ ਗੈਸ ਭਰਾਈ ਸੀ। ਪਹਿਲਾਂ ਵਾਰ-ਵਾਰ ਗੈਸ ਲੀਕ ਹੋ ਜਾਂਦੀ ਆ। ਗਰੰਟੀ ਦੇ ਵਿੱਚ ਤਿੰਨ ਚਾਰ ਵਾਰੀ AC ਦੇ ਵਿੱਚ ਗੈਸ ਪਾ ਜਾਂਦੇ ਰਹੇ ਆ ਬਿਨਾਂ ਲੀਕੇਜ ਚੈੱਕ ਕੀਤੇ। ਹੁਣ ਆਪਾਂ ਇਸ ਦਾ ਇਨਡੋਰ ਥੱਲੇ ਉਤਾਰਿਆ, ਨਾਲੇ ਤਾਂ ਇਹਦੀ ਚੰਗੀ ਤਰ੍ਹਾਂ ਸਰਵਿਸ ਕਰਾਂਗੇ, ਨਾਲੇ ਇਹਦੀ ਜਿਹੜੀ ਆ ਉਹ ਲੀਕੇਜ ਚੈੱਕ ਕਰਾਂਗੇ, ਕਿਤੇ ਦੁਬਾਰਾ ਕੋਈ ਲੀਕੇਜ ਰਹਿ ਤਾਂ ਨਹੀਂ ਗਈ। ਅੱਜ ਤੋਂ ਤਕਰੀਬਨ ਕਹਿੰਦੇ ਵੀ 20 ਕੁ ਦਿਨ ਪਹਿਲਾਂ ਇਹਦੇ ਵਿੱਚ ਗੈਸ ਵੀ ਭਰਾਈ ਆ।
ਇਨਡੋਰ ਦੀ ਮੋਟਰ ਨੂੰ ਅਲੱਗ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹਦਾ ਜਿਹੜੀ ਸ਼ਾਫਟ ਹੈ ਉਹਦੇ ਵਿੱਚ ਪੂਰੀ ਰਸਟ ਬਣੀ ਹੋਈ ਸੀ, ਇਸ ਕਰਕੇ ਆਪਾਂ ਰਿਸਕ ਨਹੀਂ ਲਿਆ ਤੇ ਇਨਡੋਰ ਦਾ ਬਲੋਅਰ ਤੇ ਜਿਹੜੀ ਆ ਫੈਨ ਮੋਟਰ ਉਹਨੂੰ ਢੱਕ ਕੇ ਇਦਾਂ ਹੀ ਸਰਵਿਸ ਕਰ ਲਿਆ। ਇਨਡੋਰ ਯੂਨਿਟ ਦੇ ਕੋਇਲ ਦੇ ਵਿੱਚ ਆਪਾਂ ਤਕਰੀਬਨ 250 ਦੇ ਕਰੀਬ ਪ੍ਰੈਸ਼ਰ ਭਰਿਆ ਹੈਗਾ ਤੇ ਪ੍ਰੈਸ਼ਰ ਭਰ ਕੇ ਆਪਾਂ ਚੈੱਕ ਕਰਦੇ ਪਏ ਆ, ਕੋਇਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਲੀਕੇਜ ਆਪਾਂ ਨੂੰ ਨਜ਼ਰ ਨਹੀਂ ਆਈ ਤੇ ਗੈਸ ਵੀ ਜਿਹੜੀ ਆਪਣਾ ਓਕੇ ਦੱਸਦੀ ਪਈ ਸੀ। ਹੁਣ ਆਹ ਸਾਈਡ ਤੇ ਤੁਹਾਨੂੰ ਦਿਖਾਉਣੇ ਆ, ਇੱਥੇ ਇਹਨਾਂ ਨੇ ਪਹਿਲਾਂ ਕਿਤੇ ਜੁਆਇੰਟ ਲਗਾਇਆ ਸੀ ਤੇ ਜਿਹੜੇ ਵੀਰ ਆਉਂਦੇ ਰਹੇ ਆ ਉਹ ਇਸੇ ਤਰ੍ਹਾਂ ਹੀ ਗੈਸ ਪਾ ਜਾਂਦੇ ਰਹੇ। ਫਿਰ ਇਹਨਾਂ ਕਿਸੇ ਹੋਰ ਵੀਰ ਤੋਂ ਚੈੱਕ ਕਰਵਾਇਆ ਤੇ ਉਹਨੇ ਲੀਕੇਜ ਲੱਭ ਕੇ ਇੱਕ ਵਾਰੀ ਇਹਨੂੰ ਚਾਲੂ ਕਰ ਦਿੱਤਾ। ਇਨਡੋਰ ਯੂਨਿਟ ਦਾ ਆਪਾਂ ਸਾਰਾ ਕੰਮ ਕੰਪਲੀਟ ਕਰ ਲਿਆ ਤੇ ਹੁਣ ਪਹੁੰਚ ਚੁੱਕੇ ਹਾਂ ਆਪਾਂ ਆਊਟਡੋਰ ਯੂਨਿਟ ਦੇ ਕੋਲ। ਸਿਸਟਮ ਨੂੰ ਆਪਾਂ ਵੈਕਿਊਮ ਲਗਾ ਦਿੱਤਾ ਤੇ ਇੱਧਰਲੇ ਬੰਨੇ ਆਪਾਂ ਬੈਕ ਸਾਈਡ ਤੇ ਨਿਗਾਹ ਮਾਰਦੇ ਆ ਨਾ, ਤੇ ਪੁਰਾਣੇ ਪੰਜਾਬ ਦੀ ਜਿਹੜੀ ਨਾ ਉਹ ਫੀਲਿੰਗ ਜਿਹੜੀ ਆ ਉਹ ਨਜ਼ਰ ਆਉਂਦੀ ਆ। samsung Ac ਦੇ ਵਿੱਚ ਨਾ ਸਭ ਤੋਂ ਵੱਡੀ ਖੂਬੀ ਆਪਾਂ ਨੂੰ ਇਹ ਨਜ਼ਰ ਆਉਂਦੀ ਕਿ ਆਊਟਡੋਰ ਯੂਨਿਟ ਦੇ ਵਿੱਚ ਨਾ ਕੋਈ ਵੀ ਸੈਂਸਰ ਨਹੀਂ ਦਿੱਤਾ ਆ। ਸਾਰਾ ਜਿਹੜਾ ਆਪਰੇਟ ਹੈ ਨਾ, ਇਹਦੀ PCB ਇੰਨੀ ਕੁ ਸਮਾਰਟ ਹੈ, ਇਨਡੋਰ ਦੇ ਸੈਂਸਰਾਂ ਤੇ ਹੀ ਨਿਰਭਰ ਕਰਦੀ ਹੈਗੀ ਆ। ਇਵੇਂ ਹਰ ਇੱਕ ਜਗ੍ਹਾ 'ਤੇ ਜਿੱਥੇ ਸੈਂਸਰ ਲੱਗੇ ਹੁੰਦੇ ਨਾ, ਤੇ ਉੱਥੇ ਉਲਝਣਾਂ ਵੀ ਜ਼ਿਆਦੀਆਂ ਪੈਂਦੀਆਂ, ਐਰਰ ਵੀ ਜ਼ਿਆਦਾ ਆਉਂਦੇ ਆ, ਤੇ ਇਹਨੇ ਸਾਰਾ ਸਿਸਟਮ ਥੱਲੇ ਵਾਲੀ PCB ਦੇ ਸੈਂਸਰਾਂ ਤੇ ਹੀ ਕੰਟਰੋਲ ਕੀਤਾ ਹੋਇਆ। ਬਹੁਤ ਵੱਡੀ ਇਹ ਜਿਹੜੀ ਇਹਨਾਂ ਦੀ ਖੋਜ ਹੈਗੀ ਆ। ਆਮ ਬੰਦਾ ਨਾ ਫਜ਼ਲ ਹੋ ਜਾਂਦਾ ਸੈਂਸਰਾਂ ਦੇ ਚੱਕਰ ਦੇ ਵਿੱਚ ਹੀ। ਸਿਸਟਮ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਵੈਕਿਊਮ ਕਰਵਾ ਲਿਆ ਤੇ ਵੈਕਿਊਮ ਪੰਪ ਨੂੰ ਬੰਦ ਕਰਕੇ ਤੇ ਵੈਕਿਊਮ ਨੂੰ ਆਪਾਂ ਚੰਗੀ ਤਰ੍ਹਾਂ ਜਾਂਚ ਲਿਆ ਹੈਗਾ, ਕਿਸੇ ਬੰਨਿਓ ਕੋਈ ਵੀ ਜਿਹੜੀ ਲੀਕੇਜ ਹੈ ਉਹ ਵੈਕਿਊਮ ਹੀ ਬਿਆਨ ਕਰ ਦਿੰਦਾ। ਤੇ ਹੁਣ ਆਪਾਂ ਇਹਦੇ ਵਿੱਚ ਗੈਸ ਦਾ ਪ੍ਰੈਸ਼ਰ ਛੱਡ ਕੇ ਤੇ ਜਿਹੜੀ ਲੀਕੇਜ ਹੈ ਉਹ ਵੀ ਚੈੱਕ ਕਰ ਲਈ ਹੈ। ਤੇ ਇਨਡੋਰ ਯੂਨਿਟ ਨੂੰ ਜਿਹੜਾ ਨਾ ਇੱਕ ਵਾਰੀ ਆਪਾਂ ਸਟਾਰਟ ਕਰ ਦਿੱਤਾ ਤੇ ਚੈੱਕ ਕਰਦੇ ਪਏ ਆ, ਕਿਸੇ ਤਰ੍ਹਾਂ ਦੀ ਕੋਈ ਵੀ ਆਪਾਂ ਨੂੰ ਇਹਦੇ ਵਿੱਚ ਕਮੀ ਪੇਸ਼ੀ ਜਿਹੜੀ ਉਹ ਨਜ਼ਰ ਆ ਜਾਵੇ। AC ਨਾ ਬਿਲਕੁਲ ਓਕੇ ਚੱਲਣ ਲੱਗ ਪਿਆ ਤੇ ਆਊਟਡੋਰ ਯੂਨਿਟ ਦੀ ਆਪਾਂ ਸਰਵਿਸ ਕਰਨ ਲੱਗੇ ਆ। ਤੇ ਕਈ ਵੀਰ ਕਹਿਣਗੇ ਸਾਰਾ ਕਰਨ ਤੋਂ ਬਾਅਦ ਦੇ ਵਿੱਚ ਆਊਟਡੋਰ ਯੂਨਿਟ ਦੀ ਸਰਵਿਸ ਕਿਉਂ ਕੀਤੀ? ਇਹਦਾ ਰੀਜਨ ਇਹ ਕਿ ਬਾਈ ਜੀ ਇੱਥੇ ਚੱਲਦਿਆਂ ਚੱਲਦਿਆਂ ਨਾ ਆਪਣਾ ਜਿਹੜਾ ਵਾਸ਼ਰ ਹੈ ਉਹ ਸੜ ਗਿਆ ਸੀ, ਬਰਨ ਹੋ ਗਿਆ ਸੀ ਤੇ ਬਾਈ ਦੇ ਗੁਆਂਢ ਦੇ ਵਿੱਚ ਕਿਸੇ ਦਾ ਵਾਸ਼ਰ ਹੈਗਾ ਸੀ, ਉਹ ਆਪਾਂ ਲੈ ਕੇ ਆਏ ਹਾਂ, ਕਿਉਂਕਿ ਇੰਨੀ ਦੂਰ ਜਿਹੜੀ ਨਾ ਫਿਰ ਦਿੱਕਤ ਹੋ ਜਾਂਦੀ ਹੈ। ਤੇ ਇੰਨਾ ਚਲੋ ਚੰਗਾ ਹੋ ਗਿਆ ਵੀ ਆਪਾਂ ਨੂੰ ਵਾਸ਼ਰ ਮਿਲ ਗਿਆ ਤੇ ਵੀਰ ਦਾ ਜਿਹੜਾ ਆਊਟਡੋਰ ਦਾ ਸਰਵਿਸ ਵਾਲਾ ਕੰਮ ਵੀ ਜਿਹੜਾ ਕੰਪਲੀਟ ਹੋ ਗਿਆ। ਸਾਰਾ ਕੰਮ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ ਜਿਹੜੇ ਜਿਹੜੇ ਫਾਲਟ ਆਪਾਂ ਨੂੰ ਨਜ਼ਰ ਆਏ, ਸਾਰੇ ਓਕੇ ਕਰਨ ਤੋਂ ਬਾਅਦ ਚ AC ਨੂੰ ਚਲਾਇਆ ਤੇ ਹਵਾ ਦਾ ਫਲੋ ਤੁਸੀਂ ਦੇਖੋ। ਤੇ ਬਾਈ ਜੀ ਹੁਣੀ ਕਹਿੰਦੇ ਸੀ ਕਿ ਜਦੋਂ AC ਨਵਾਂ ਲੱਗਾ ਸੀ ਉਦੋਂ ਕੂਲਿੰਗ ਕਰਦਾ ਸੀ, ਤੇ ਹੁਣ ਜਿਹੜੇ ਵੀਰ ਚੈੱਕ ਕਰਨ ਆਉਂਦੇ ਸੀ ਉਹ ਕਹਿੰਦੇ ਸੀ ਵੀ ਰੂਮ ਵੱਡਾ। ਮੰਨਣੇ ਆ ਰੂਮ ਵੱਡਾ ਤੇ ਪਰ ਕਸਟਮਰ ਨੂੰ ਉਦੋਂ ਐਵੇਂ ਕੂਲਿੰਗ ਕਿਵੇਂ ਮਿਲ ਜਾਂਦੀ, ਸੋਚਣ ਵਾਲੀ ਇਹ ਗੱਲ ਹੈ।
ਆਪਾਂ ਪਹੁੰਚੇ ਹੋਏ ਹਾਂ ਮੱਧਰ ਮਥਰਾ ਭਾਗੀ ਪਿੰਡ ਦੇ ਵਿੱਚ। ਇਹ ਲੱਗਿਆ ਹੋਇਆ ਸੈਮਸੰਗ ਕੰਪਨੀ ਦਾ AC ਸੀਗਾ। ਇਹਦੇ ਵਿੱਚ ਜਿਹੜੀ ਵੀ ਪ੍ਰੋਬਲਮ ਸੀਗੀ ਉਹ ਆਪਾਂ ਓਕੇ ਕਰ ਦਿੱਤੀ ਆ। ਤੇ ਪਿੰਡ ਦਾ ਤੁਸੀਂ ਦ੍ਰਿਸ਼ ਵੇਖ ਸਕਦੇ ਜੇ।
ਬਹੁਤ ਖੁੱਲ੍ਹਾ ਡੁੱਲਾ ਪਿੰਡ ਬਣਿਆ। ਇਹ ਗੁਰੂ ਘਰ ਇਤਿਹਾਸਕ ਗੁਰਦੁਆਰਾ ਸਾਹਿਬ ਸਾਹਮਣੇ ਨਜ਼ਰ ਆ ਰਿਹਾ। ਇੱਧਰਲੇ ਬੰਨੇ ਵੱਡੀਆਂ ਵੱਡੀਆਂ ਪਈਆਂ ਕੋਠੀਆਂ, ਪਰ ਬਾਰਡਰ ਏਰੀਆ ਹੋਣ ਕਰਕੇ ਪਿੰਡ ਥੋੜ੍ਹਾ ਜਿਹਾ ਪਛੜਿਆ ਹੋਇਆ ਪਿਆ। ਆਹ ਤੁਸੀਂ ਵੇਖ ਲਓ, ਪੁਰਾਣੇ ਘਰ ਤੇ ਉਵੇਂ ਖੰਡਰ ਬਣੇ ਪਏ ਨੇ। ਤੇ ਇਹ ਜਿਹੜੀ Ac ਦੀ ਕੰਪਲੇਂਟ ਸੀਗੀ, ਇਹ ਆਪਾਂ ਓਕੇ ਕਰ ਦਿੱਤੀ ਆ। ਹੁਣ ਬਸ ਚੈਕਿੰਗ ਕਰਨ ਵਾਸਤੇ ਆਪਾਂ ਖੜ੍ਹੇ ਹੋਏ ਆ, ਚੈੱਕ ਕਰਦੇ ਆ, ਜੇ ਕੋਈ ਹੋਰ ਕਮੀ ਹੋਏਗੀ ਤਾਂ ਆਪਾਂ ਕੱਢ ਦਾਂਗੇ। ਵੈਸੇ ਮੈਨੂੰ ਲੱਗਦਾ ਨਹੀਂ ਕੋਈ ਕਮੀ ਹੋਵੇਗੀ। ਇਹ ਸੀ ਮੱਧਰ ਮਥਰਾ ਭਾਗੀ ਤੇ ਜਿਹੜੀ Ac ਦੀ ਪ੍ਰੋਬਲਮ। ਜੇਕਰ ਇਹ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਆਪਣੇ ਮਿੱਤਰ ਬੇਲੀਆਂ ਦੇ ਵਿੱਚ ਸਾਂਝੀ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।